ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਨੌਰ ਦੇ MLA Harmeet Singh Pathanmajra ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੇ ਕਿਹਾ ਕਿ ਮੈਨੂੰ ਦਿੱਲੀ ਵਾਲਿਆਂ ਨੇ ਗ੍ਰਿਫਤਾਰ ਕਰਵਾਇਆ। ਦਿੱਲੀ ਵਾਲਾ ਮਤਲਬ ਕੇਜਰੀਵਾਲ, ਮਨੀਸ਼ ਸਿਸੋਦੀਆ ਜਾਂ ਸਮਝੋ ਜਿਹੜੇ ਰਾਜ ਕਰ ਰਹੇ ਨੇ ਦਿੱਲੀ ਵਾਲੇ। ਜਿਹੜੀ ਵੀਡੀਓ ਮੈਂ ਪਿਛਲੇ ਪਾਈ ਹੈ ਨਾ ਪਿਛਲੀ, ਤੇ ਹਾਲੇ ਤਾਂ ਕੱਲ੍ਹ ਹੀ ਪਾਈ ਹੈ ਸ਼ਾਮ ਨੂੰ, ਤੇ ਤੁਸੀਂ ਦੇਖ ਸਕਦੇ ਹੋ ਜਿਹਦੇ 'ਚ ਇਹਦੀ ਪੂਰੀ ਸਟੇਟਮੈਂਟ ਹੈ ਕਿ ਜਿਵੇਂ ਅਬਦਾਲੀ ਲੁੱਟਦਾ ਸੀ ਨਾ ਪੰਜਾਬ ਨੂੰ, ਉਵੇਂ ਦਿੱਲੀ ਵਾਲੇ ਲੁੱਟਦੇ ਨੇ। ਤੇ ਮੰਤਰੀ ਤਾਂ ਸਾਡੇ ਇਹਨਾਂ ਦੀ ਤਾਂ ਜ਼ਮੀਰ ਮਰ ਗਈ, ਇਹ ਤਾਂ ਅਹੁਦੇ ਦੇ ਲਾਲਚ ਕਰਕੇ ਬੈਠੇ ਨੇ, ਪੁੱਛਦਾ ਕੋਈ ਨਹੀਂ ਇਹਨਾਂ ਨੂੰ। ਇਹ ਤਾਂ ਇੱਕ ਚੌਕੀਦਾਰ ਨਹੀਂ ਬਦਲ ਸਕਦੇ, ਜੇ ਕਿਸੇ ਚੌਕੀਦਾਰ ਦੀ ਵੀ ਬਦਲੀ ਕਰਾਉਣੀ ਉਹ ਵੀ ਦਿੱਲੀ ਤੋਂ ਟੈਲੀਫੋਨ ਕਰਾਉਣਾ ਪੈਂਦਾ। ਤੋ ਇਸ ਕਿਸਮ ਦੀ ਗੱਲ ਕੀਤੀ ਸੀ ਇਹ ਹਰਮੀਤ ਸਿੰਘ ਪਠਾਣਮਾਜਰਾ, ਜੋ ਕਿ ਡਾਕਟਰ ਗੁਰਪ੍ਰੀਤ ਕੌਰ ਜਿਹੜੇ ਭਗਵੰਤ ਮਾਨ ਦੀ ਵਾਈਫ ਹੈ, ਉਹਦਾ ਫੁੱਫੜ ਹੈ। ਉਸਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਪਿਛਲੀ ਵੀਡੀਓ ਦੇ ਵਿੱਚ ਤੇ ਉਹਨੇ ਇਹ ਵੀ ਕਿਹਾ ਸੀ ਕਿ ਮੈਨੂੰ ਫੜ ਲੈਣਗੇ, ਮੇਰੀ ਸਿਕਿਉਰਿਟੀ ਤਾਂ ਵਾਪਸ ਲੈ ਲਈ, ਹੁਣ ਮੈਨੂੰ ਫੜ ਲੈਣਗੇ। ਅੱਜ ਸਵੇਰ ਦੀ ਖਬਰ ਹੈ ਕਿ ਹਾਲੇ ਤਾਂ ਮੈਂ ਜਿਹੜੀਆਂ ਆਪਣੀਆਂ ਖਬਰਾਂ ਸੁਣਾ ਕੇ ਹਟਿਆ ਉਹ 'ਚ ਨਹੀਂ ਮੈਨੂੰ ਪਤਾ ਲੱਗਿਆ, ਤੇ ਹੁਣ ਖਬਰ ਆ ਗਈ ਕਿ ਉਹਨੂੰ ਫੜ ਵੀ ਲਿਆ, ਔਰ ਫੜਿਆ ਵੀ ਹਰਿਆਣਾ ਤੋਂ ਤੇ ਫੜਿਆ ਵੀ ਰੇਪ ਕੇਸ 'ਚ। ਇਹ ਸਾਰਾ ਮਸਲਾ ਕੀ ਹੈ, ਰੇਪ ਕੇਸ ਕਿਹੜਾ ਕੇਸ ਹੈ, ਕਦੋਂ ਹੋਇਆ, ਕੀ ਸਾਰੀ ਕਹਾਣੀ ਬਾਤ ਹੈ, ਇਹ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ। ਤੇ ਮੈਂ ਤਾਂ ਫਿਰ ਇੱਕ ਵਾਰੀ ਅਪੀਲ ਕਰਨੀ ਹੈ ਜਿਹੜੀ ਅਕਸਰ ਮੈਂ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਓ। ਦੇਖੋ, ਗੱਲ ਇਹ ਹੈ ਕਿ ਮਸਲਾ ਤਾਂ ਸ਼ੁਰੂ ਹੋਇਆ ਸੀ ਇੱਕ ਛੋਟੀ ਜਿਹੀ ਗੱਲ ਤੋਂ ਕਿ ਕ੍ਰਿਸ਼ਨ ਕੁਮਾਰ ਜਿਹੜਾ ਜਲ ਸਰੋਤ ਮੰਤਰੀ ਹੈ, ਉਹ ਇਹਦੀ ਗੱਲ ਨਹੀਂ ਮੰਨਦਾ ਸੀ। ਇਹਨੇ 10-15 ਵਾਰੀ ਕਿਹਾ ਹਰਮੀਤ ਸਿੰਘ ਪਠਾਣਮਾਜਰਾ ਨੇ ਕਿ ਸਾਡੇ ਟਾਂਗਰੀ ਦੀ ਮਾਰ ਹੈ, ਤੁਸੀਂ ਇਹਦਾ ਕੋਈ ਪ੍ਰਬੰਧ ਕਰੋ। ਉਹਨੇ ਇਹਦੀ ਗੱਲ ਨਹੀਂ ਸੁਣੀ। ਜਿਹੜੇ ਨਾ ਮੁੱਖ ਮੰਤਰੀ, ਕਿਉਂਕਿ ਇਹਨਾਂ ਦਾ ਇਹ ਕਹਿਣਾ ਸੀ ਕਿ ਇੱਥੇ ਕੋਈ MLA, ਕੋਈ ਜਿਹੜਾ ਮੰਤਰੀ, ਸਾਰਿਆਂ ਦੀ ਕੋਈ ਸੁਣਵਾਈ ਨਹੀਂ ਹੈ, ਸਾਰੀ ਤਾਕਤ ਦਿੱਲੀ ਵਾਲਿਆਂ ਕੋਲ ਹੈ ਤੇ ਦਿੱਲੀ ਵਾਲੇ ਦਾ ਉਹ ਚਹੇਤਾ ਅਫਸਰ ਹੈ। ਇਸੇ ਕਰਕੇ ਅਫਸਰ ਪੰਜਾਬ ਦੇ ਵਿੱਚ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੇ ਹੱਥ 'ਚ ਤਾਂ ਕੁਛ ਨਹੀਂ। ਤੇ ਫਿਰ ਇਹਨੇ ਕ੍ਰਿਸ਼ਨ ਕੁਮਾਰ ਦੇ ਖਿਲਾਫ ਕਾਫੀ ਜਿਹੜਾ ਹੈ ਤਿੱਖੇ ਬੋਲ ਬੋਲੇ ਸੀ, ਜਿਹਦੇ 'ਚ ਕਿਹਾ ਸੀ ਕਿ ਪੰਜਾਬ ਨੂੰ ਜਿਹੜਾ ਡੋਬਿਆ ਨਾ, ਇਹ ਕ੍ਰਿਸ਼ਨ ਕੁਮਾਰ ਨੇ ਡੋਬਿਆ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਸੀ। ਮਸਲਾ ਤਾਂ ਉਹ ਸੀ ਜਿੱਥੋਂ ਗੱਲ ਚੱਲੀ। ਫਿਰ ਉਸ ਤੋਂ ਬਾਅਦ ਜਿਹੜਾ ਪਠਾਣਮਾਜਰਾ ਦਿੱਲੀ ਵਾਲਿਆਂ ਦੇ ਖਿਲਾਫ ਹੋ ਗਿਆ, ਕਿਉਂਕਿ ਇਹਦੀ ਬਜਾਏ ਉਹਨਾਂ ਨੇ ਕ੍ਰਿਸ਼ਨ ਕੁਮਾਰ ਨੂੰ ਡਿਫੈਂਡ ਕੀਤਾ। ਭਗਵੰਤ ਮਾਨ ਨੇ ਵੀ ਕ੍ਰਿਸ਼ਨ ਕੁਮਾਰ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ।
ਇੱਥੋਂ ਗੱਲ ਸ਼ੁਰੂ ਹੋਈ ਤੇ ਫਿਰ ਇਹ ਪਬਲਿਕ 'ਚ ਆ ਗਿਆ। ਪਠਾਣਮਾਜਰਾ ਕਹਿੰਦਾ ਵੀ ਇਹ ਤਾਂ ਜਿਹੜੇ ਅਬਦਾਲੀ ਤੋਂ ਵੀ ਭੈੜੇ ਨੇ, ਜਿਵੇਂ ਇਹ ਲੁਟੇਰੇ ਨੇ ਨਾ, ਜਿਵੇਂ ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਇਹ ਤਾਂ ਅਬਦਾਲੀ ਤੋਂ ਵੀ ਮਾੜੇ ਨੇ। ਇਸ ਤਰ੍ਹਾਂ ਦੀ ਗੱਲ, ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ ਤਾਂ ਸਾਨੂੰ ਹੁਣ ਖੜ੍ਹਾ ਹੋਣਾ ਪਊਗਾ, ਨਹੀਂ ਤਾਂ ਫਿਰ ਇਹ ਹੋਰ ਲੁੱਟ ਲੈਣਗੇ। ਕਹਿੰਦਾ ਮੈਂ ਤਾਂ CM ਨੂੰ ਵੀ ਕਹਿਣਾ, ਭਗਵੰਤ ਮਾਨ ਨੂੰ ਵੀ ਕਹਿਣਾ, ਤੂੰ ਮਰਦ ਬਣ ਜਾ ਤੇ ਤੂੰ ਬਣ, ਲੋਕ ਤੇਰੇ ਨਾਲ ਹੋਣਗੇ। ਜੇ ਤੂੰ ਹੁਣ ਨਾ ਖੜ੍ਹਿਆ ਨਾ ਪੰਜਾਬ ਨਾਲ, ਤੈਨੂੰ ਕਿਸੇ ਨੇ ਨਹੀਂ ਪੁੱਛਣਾ। ਇਸ ਤਰ੍ਹਾਂ ਦੀਆਂ ਗੱਲਾਂ ਉਹਨੇ ਕੀਤੀਆਂ। ਫਿਰ ਉਹ ਕਹਿੰਦੇ ਵੀ ਜਿਹੜੇ MLA ਨੂੰ ਛੱਡੋ, ਉੱਥੇ ਤਾਂ ਮੰਤਰੀ ਨੂੰ ਨਹੀਂ ਕੋਈ ਪੁੱਛਦਾ। ਮੰਤਰੀਆਂ ਦੀ ਜ਼ਮੀਰ ਮਰੀ ਹੋਈ ਹੈ, ਅਹੁਦੇ ਤੇ ਲਾਲਚ ਕਰਕੇ ਬੈਠੇ ਨੇ, ਪੁੱਛਦਾ ਉਹਨਾਂ ਨੂੰ ਕੋਈ ਨਹੀਂ। ਚੌਕੀਦਾਰ ਦੀ ਬਦਲੀ ਵੀ ਹੋਣੀ ਹੈ, ਉਹ ਵੀ ਜਿਹੜੀ ਹੈ ਦਿੱਲੀ ਤੋਂ ਹੁੰਦੀ ਹੈ। ਤੇ ਇਹ ਜਿਹੜੇ ਲੁਟੇਰੇ ਨੇ, ਇਹ ਦਿੱਲੀ ਵਾਲੇ, ਇਹ ਸਾਨੂੰ ਦਬਾ ਕੇ ਰੱਖਦੇ ਨੇ, ਸਾਥੋਂ ਕੰਮ ਬੜਾ ਲੈਂਦੇ ਨੇ, ਕਦੇ ਸਾਨੂੰ ਗੁਜਰਾਤ ਭੇਜਤਾ, ਕਦੇ ਦਿੱਲੀ ਭੇਜਤਾ, ਸਾਡਾ ਕੰਮ ਕੋਈ ਕਰਦੇ ਨਹੀਂ ਹੈ। ਤੋ ਇਹ ਉਹਨੇ ਦਿੱਲੀ ਵਾਲਿਆਂ ਦੇ ਖਿਲਾਫ ਪੂਰਾ ਦੱਬ ਕੇ ਜਿਹੜੀ ਗੱਲ ਵਿਰੋਧੀ ਧਿਰਾਂ ਕਹਿੰਦੀਆਂ ਸੀ, ਉਹ ਤਾਂ ਬਹੁਤ ਮਾਈਲਡ ਜਿਹੀ ਲੈਂਗੁਏਜ ਕਹਿੰਦੀ ਸੀ, ਉਹ ਤਾਂ ਕਹਿੰਦੇ ਸੀ ਦਿੱਲੀ ਵਾਲੇ ਸਾਡੇ ਤੇ ਰਾਜ ਕਰਦੇ ਨੇ। ਇਹਨੇ ਤਾਂ ਸਿੱਧਾ ਹੀ ਕਿਹਾ ਕਿ ਇਹ ਤਾਂ ਲੁਟੇਰੇ ਨੇ ਤੇ ਅਬਦਾਲੀ ਨੇ। ਤੇ ਨਾਲ ਫਿਰ ਇਹਨੇ ਕਿਹਾ ਕਿ ਮੇਰੀ ਸਿਕਿਉਰਿਟੀ ਵਾਪਸ ਲੈ ਲੈਣਗੇ। ਉਹਨਾਂ ਨੇ ਸਿਕਿਉਰਿਟੀ ਤਾਂ ਕਾਹਦੀ ਸੀ, ਇਹਨੇ ਵੈਸੇ ਕਿਹਾ, ਕਹਿੰਦਾ ਮੈਂ ਨਾ ਵਿਜੀਲੈਂਸ ਤੋਂ ਡਰਾਂ, ਨਾ ਕਿਸੇ ਹੋਰ ਤੋਂ ਡਰਾਂ, ਮੈਨੂੰ ਗ੍ਰਿਫਤਾਰ ਇਹ ਕਰਨਗੇ। ਤੇ ਸਿਕਿਉਰਿਟੀ ਤਾਂ ਉਹਨਾਂ ਨੇ ਵਾਪਸ ਕਰ ਹੀ ਲੈ ਲਈ ਸੀ ਜਦੋਂ ਇਹ ਬੋਲਿਆ। ਤੇ ਹੁਣ ਕੀ ਹੋਇਆ, ਜਿਹੜੀ ਲੇਟੈਸਟ ਇਸ ਵੀਡੀਓ 'ਚ ਮੈਂ ਕੀ ਗੱਲ ਦੱਸਣੀ ਹੈ, ਹੋਇਆ ਇਹ ਕਿ ਜਦੋਂ ਪਹਿਲਾਂ ਤਾਂ ਇਹ ਕਹਿੰਦਾ ਆਪ ਹੀ ਵੀ ਇੱਕ ਚੌਹਾਨ ਦਾ ਮੈਨੂੰ ਫੋਨ ਆਇਆ ਵੀ ਤੂੰ ਐਸਾ ਮਤ ਕਰ। ਕਹਿੰਦਾ ਮੈਂ ਹੋਰ ਕਿਆ, ਮੈਂ ਉਹਨੂੰ ਕਹਿੰਦਾ ਮੈਂ ਕੀ ਕਰਾਂ, ਮੇਰੀ ਕੋਈ ਸੁਣਦਾ ਨਹੀਂ। ਕਹਿੰਦਾ ਮੈਨੂੰ ਉਹਨਾਂ ਨੇ ਪਹਿਲਾਂ ਰੋਕਿਆ ਕਿ ਐਸਾ ਮਤ ਬੋਲੋ ਆਪ ਲੋਗ, ਫਿਰ ਕੋਈ ਐਕਸ਼ਨ ਹੋ। ਕਹਿੰਦਾ ਮੈਨੂੰ ਪਤਾ ਸੀ ਵੀ ਐਕਸ਼ਨ ਹੋਊਗਾ। ਚਲੋ ਖੈਰ, ਫਿਰ ਇਹਨੇ ਇੱਕ ਵੀਡੀਓ ਪਾਈ ਆ ਹੁਣ ਕਿ ਮੇਰੇ ਤੇ ਕੇਸ ਕਰਤਾ, ਮੈਨੂੰ ਇਹਨਾਂ ਨੇ 376 ਦੇ ਕੇਸ 'ਚ ਫਸਾ ਲਿਆ, ਜਿਹੜਾ ਕੇਸ ਆਲਰੇਡੀ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ। ਪਠਾਣਮਾਜਰਾ ਨੇ ਇਹ ਗੱਲ ਕੀਤੀ ਤੇ ਕਹਿੰਦਾ ਵੀ ਇਹ 376 ਦਾ ਰੇਪ ਦਾ ਕੇਸ ਮੇਰੇ ਤੇ ਜਿਹੜਾ ਪਾਇਆ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ ਕਿ ਰੇਪ ਕੇਸ ਹੈ ਕੀ, ਜਿਹੜਾ ਇਹ ਤੇ ਦੁਬਾਰਾ ਕੱਢ ਲਿਆ। ਇਹ 22 ਅਗਸਤ ਦਾ ਕੇਸ ਹੈ 2022 ਦਾ। ਜੀਰਕਪੁਰ 'ਚ ਇਹਦੇ ਖਿਲਾਫ ਸ਼ਿਕਾਇਤ ਹੋਈ ਸੀ। ਕਿਹਨੇ ਕੀਤੀ ਸ਼ਿਕਾਇਤ? ਗੁਰਪ੍ਰੀਤ ਕੌਰ ਗਰੇਵਾਲ ਨੇ, ਜਿਹੜੀ ਇਹ ਦਾਅਵਾ ਕਰਦੀ ਸੀ ਕਿ ਮੈਂ ਇਹਦੀ ਪਤਨੀ ਹਾਂ। ਮਤਲਬ ਇਹਦੀ ਦੂਜੀ ਪਤਨੀ ਹੋਣ ਦਾ ਦਾਅਵਾ ਕਰਦੀ ਸੀ ਉਹ ਗੁਰਪ੍ਰੀਤ ਕੌਰ ਗਰੇਵਾਲ। ਉਹਨੇ ਇੱਕ ਇਹਦੀ ਵੀਡੀਓ ਵੀ ਪਾਈ ਸੀ ਤੇ ਤੁਹਾਨੂੰ ਮੈਂ ਦੱਸਦਾ ਉਸ ਵੇਲੇ, ਜੇ ਤੁਸੀਂ ਪੁਰਾਣੀ ਗੱਲ ਯਾਦ ਕਰੋ ਨਾ, ਬਾਬਾ ਵਾਇਰਲ। ਫਿਰ ਇਹਨੇ ਇੱਕ ਕੇਸ ਕੀਤਾ ਸੀ ਉੱਥੇ FIR lodge ਕਰਾਈ ਸੀ ਤੇ ਪਠਾਣਮਾਜਰਾ ਨੇ, ਜੁਲਕਾ ਥਾਣੇ 'ਚ ਕਰਾਈ ਸੀ। ਉਹ ਫਿਰ ਉਸ ਨੂੰ ਕੁਐਸ਼ ਕਰਾਉਣ ਲਈ ਹਾਈ ਕੋਰਟ 'ਚ ਵੀ ਚਲੀ ਗਈ ਸੀ। IT case ਦੇ ਅੰਡਰ ਹੋਈ ਸੀ, ਜਿਹੜਾ IT act ਹੈ 2000, ਉਹਦੇ ਅੰਡਰ। ਸੋ ਇਹ ਕੰਮ ਤਾਂ ਇਹਨਾਂ ਦਾ ਚੱਲ ਰਿਹਾ ਸੀ। ਉਹਨੇ ਤੇ ਰੇਪ ਦਾ ਲਾਇਆ ਸੀ। ਗੁਰਪ੍ਰੀਤ ਕੌਰ, ਜਿਹੜੀ ਗਰੇਵਾਲ ਜਾਂ ਗੁਰੀ ਉਹਨੂੰ ਕਹਿ ਦਿੰਦੇ ਨੇ, ਉਹ ਕਹਿੰਦੀ ਵੀ ਮੈਂ ਤਾਂ ਇਹਦੀ ਵਾਈਫ ਆ। ਇਹ ਸੀ ਮਸਲਾ। ਹੁਣ ਉਹ ਕੇਸ ਜਿਹੜਾ ਸੀ ਉਹ ਕੱਢ ਲਿਆ ਪੁਲਿਸ ਨੇ ਤੇ ਉਸ ਕੇਸ ਦੇ, ਉਹ ਰੇਪ ਦੇ ਕੇਸ 'ਚ ਇਹਨੂੰ ਗ੍ਰਿਫਤਾਰ ਕੀਤਾ। ਪਤਾ ਲੱਗਿਆ ਕਰਨਾਲ ਤੋਂ ਕੀਤਾ ਤੇ ਗ੍ਰਿਫਤਾਰ ਕਰਕੇ ਹਾਲੇ ਪਟਿਆਲੇ ਨਹੀਂ ਆਏ ਤੇ ਇਹਨੇ ਪਰ ਇੱਕ ਵੀਡੀਓ ਪਾਤੀ। ਉਹਦੇ 'ਚ ਇਹਨੇ ਸਾਰੀ ਗੱਲ ਦੱਸਤੀ ਕਿ ਮੈਂ ਕਿਉਂਕਿ ਪੰਜਾਬ ਦੇ ਹੱਕ 'ਚ ਖੜ੍ਹਾ, ਮੈਂ ਪੰਜਾਬ ਦੇ ਲਈ ਬੋਲ ਰਿਹਾ ਤੇ ਮੈਨੂੰ ਪਤਾ ਸੀ ਦਿੱਲੀ ਵਾਲੇ ਇਹ ਕਰਨਗੇ, ਉਹਨਾਂ ਨੇ ਕਰਤਾ। ਤੇ ਹੁਣ ਜੇ ਤੁਸੀਂ ਸੱਚਮੁੱਚ ਹੀ ਪੰਜਾਬ ਦੇ ਨਾਲ ਹੋ ਤਾਂ ਤੁਸੀਂ ਇਕੱਠੇ ਹੋਵੋ, ਇਕੱਠੇ ਹੋ ਕੇ SSP ਦਫ਼ਤਰ ਦਾ ਘਿਰਾਓ ਕਰੋ, ਉੱਥੇ ਆਓ, ਤੁਸੀਂ ਮੇਰੀ ਮਦਦ ਕਰੋ। ਮੈਂ ਤਾਂ ਹੁਣ ਕਹਿੰਦੇ ਜਿਹੜੇ ਰਾਹ ਤੇ ਚੱਲਿਆ ਉਹ ਤਾਂ ਇਹੀ ਹੈ, ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ ਤਾਂ ਸਾਰੀ ਗੱਲ ਇਹੀ ਹੋਏਗੀ। ਇਹ ਗੱਲ ਖੈਰ ਉਹਨੇ ਪਹਿਲਾਂ ਵੀ ਕਹੀ ਸੀ ਕਿ ਉਹਨੇ ਇਹ ਵੀ ਕਿਹਾ, ਉਹਨੇ ਮੰਨਿਆ ਕਿ ਸਾਡੀ ਧੀ ਹੈ ਇਹ ਜਿਹੜੀ ਮਾਨ ਦੀ ਮਿਸਿਜ ਹੈ ਗੁਰਪ੍ਰੀਤ ਕੌਰ। ਮੈਂ ਤਾਂ ਇਹਨੂੰ ਵੀ ਕਹਿਣਾ ਵੀ ਇਹਨੂੰ ਮਰਦ ਬਣਾ ਭਗਵੰਤ ਮਾਨ ਨੂੰ, ਇਹ ਕਿਉਂ ਉਹਨਾਂ ਦੇ ਥੱਲੇ ਲੱਗਿਆ? ਸਾਰੇ ਕਹਿੰਦੇ MLA ਦੇ ਥੱਲੇ ਲੱਗੇ ਨੇ। ਕਿੰਨਾ ਕੁ ਚਿਰ ਪੰਜਾਬ ਇਹਨਾਂ ਦਿੱਲੀ ਵਾਲੇ ਲੁੱਟਦੇ ਰਹਿਣਗੇ? ਇਹ ਤਾਂ ਇਹ ਸਮਝਦੇ ਸਾਨੂੰ ਕੁਛ ਆਉਂਦਾ ਹੀ ਨਹੀਂ, ਇਹ ਤਾਂ ਸਮਝਦੇ ਨੇ ਕਿ ਪੰਜਾਬੀ ਇਸ ਤਰ੍ਹਾਂ ਹੀ ਹੁੰਦੇ ਨੇ, ਇਹ ਸਾਡੇ ਤੇ ਰਾਜ ਕਰਦੇ ਨੇ ਇਹ ਦਿੱਲੀ ਵਾਲੇ, ਤੇ ਸਾਨੂੰ ਇਹ ਇਹਨਾਂ ਦੇ ਮੁਤਾਬਕ ਸਾਨੂੰ ਇਹ ਤਾਂ ਫਿਰ ਉਹਨੇ ਹੋਰ ਮਸਲੇ ਉਠਾਏ, ਕਹਿੰਦੇ ਆ ਬਾਹਰੋਂ ਅਫਸਰ ਲਾ ਰਹੇ ਨੇ। ਇਹ ਗੱਲ ਵੈਸੇ ਆਲਰੇਡੀ ਵੀ ਚੱਲੀ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਰਾਜ ਹੁਣ ਕਿਹਦਾ ਹੈ? KP Sinha chief secretary ਬਾਹਰੋਂ ਹੈ, DGP ਉਹ ਵੀ ਉਹਨਾਂ ਦੀ ਮਰਜ਼ੀ ਦਾ, ਕੋਈ ਸਰਦਾਰ ਨਹੀਂ ਹੈ ਬਿਊਰੋਕ੍ਰੇਸੀ 'ਚ। ਇਹੀ ਗੱਲ ਇਹਨੇ ਕਹੀ। ਕੀ ਕਹਿੰਦੇ ਪੱਗ ਵਾਲੇ ਬੰਦੇ ਚਲੇ ਗਏ, ਕੀ ਪੰਜਾਬੀਆਂ ਦੇ ਕੋਲ ਕੋਈ ਗੱਲ ਹੀ, ਕ੍ਰਿਸ਼ਨ ਕੁਮਾਰ ਵਰਗੇ ਬੰਦੇ ਲਾਏ ਹੋਏ ਨੇ, ਤੇ ਸਾਰੇ ਜਿਹੜੀ ਅਫਸਰਸ਼ਾਹੀ ਉਹਨਾਂ ਦੀ ਲਾਈ ਹੋਈ, ਆਪਦੀ ਲਾਈ ਹੋਈ ਹੈ। ਇਹਨੇ ਜਿਹੜੇ ਦੁਖਦੀ ਰਗ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਦਿੱਲੀ ਦੀ ਲੀਡਰਸ਼ਿਪ ਹੈ, ਉਹ ਤੇ ਇਹਨੇ ਉਂਗਲ ਧਰੀ, ਉਹ ਤੇ ਅਟੈਕ ਕੀਤਾ। ਔਰ ਇਹ ਗੱਲਾਂ ਪਹਿਲਾਂ ਸਾਰੇ ਘਰ ਜਿਹੜੇ ਦੇਖੋ ਨਾ, ਸਾਰੇ ਜਿਹੜੇ ਅਕਾਲੀ ਕਰਦੇ ਨੇ, ਜਦੋਂ ਸੁਖਬੀਰ ਸਿੰਘ ਬਾਦਲ ਤਾਂ ਲਗਾਤਾਰ ਹੀ, ਜਾਂ ਇਹਨਾਂ ਦੀ ਅਕਾਲੀ ਪਾਰਟੀ ਤਾਂ ਹਮੇਸ਼ਾ ਕਹਿੰਦੀ ਹੈ ਵੀ 10 ਸਾਲਾਂ 'ਚ ਤੁਸੀਂ ਕੋਈ ਸਿੱਖ ਨੂੰ ਲਾਇਆ ਨਹੀਂ, ਇੱਥੇ ਤੁਸੀਂ ਸਾਰੇ ਹਿੰਦੂ ਲਾਤੇ, ਕੋਈ ਸਾਡਾ ਅਫਸਰ ਨਹੀਂ। ਉਹ ਤਾਂ ਕਰਦੇ ਨੇ, ਉਹ ਕਰਦੇ ਠੀਕ ਲੱਗਦੇ ਨੇ, ਲੇਕਿਨ ਇਹ ਪਠਾਣਮਾਜਰੇ ਦੇ ਮੂੰਹੋਂ ਇਸ ਤਰ੍ਹਾਂ ਦੀ ਗੱਲ, ਵੈਸੇ ਤਾਂ ਇਹ ਬਿਰਤਾਂਤ ਤਾਂ ਸਿਰਜਿਆ ਗਿਆ ਸੀ ਲੁਧਿਆਣਾ ਵੈਸਟ ਦੇ ਵਿੱਚ ਹੀ ਕਿ ਜੀ ਦਿੱਲੀ ਵਾਲੇ ਰਾਜ ਕਰ ਰਹੇ ਨੇ ਸਾਡੇ 'ਚ, ਇਹ ਲੜਾਈ ਦਿੱਲੀ ਵਾਲਿਆਂ ਦੇ ਖਿਲਾਫ ਹੈ। ਭਾਰਤ ਭੂਸ਼ਣ ਆਸ਼ੂ ਨੇ ਇਹ ਗੱਲ ਉੱਥੇ ਬਣਾਤੀ ਸੀ, ਚੱਲ ਤਾਂ ਰਹੀ ਸੀ, ਪਰ ਇਸ ਤਰੀਕੇ ਨਾਲ ਜਿਵੇਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਗੱਲ ਚੱਕੀ, ਇਹ ਨਹੀਂ ਲੱਗਦਾ ਸੀ ਵੀ ਇੰਨੀ ਤੇਜ਼ੀ ਨਾਲ ਇਹ ਗੱਲ ਐਕਸ਼ਨ ਹੋ ਜੂ, ਕਿਉਂਕਿ ਸਾਰੀਆਂ ਤਿੱਖੀਆਂ ਸੀ ਜਿਹੜੀਆਂ ਚੋਭਾਂ ਨੇ ਲਾਈਆਂ ਨਾ, ਬਹੁਤ ਤਿੱਖੀਆਂ ਲਾਈਆਂ, ਤੋਂ ਇਸ ਕਰਕੇ ਐਕਸ਼ਨ ਉਹ ਤੇ ਹੋ ਗਿਆ। ਹੁਣ ਐਕਸ਼ਨ ਵੀ ਕਿਹੜਾ ਹੋਇਆ? ਰੇਪ ਕੇਸ ਦਾ। ਤੇ ਵੈਸੇ ਪਠਾਨ ਮਾਜਰਾ ਕੰਟਰੋਵਰਸੀ ਤੇ ਰਿਹਾ, ਉਹ ਆਪ ਹੀ ਕਹਿ ਰਿਹਾ ਮੇਰੇ ਤਾਂ ਬਹੁਤ ਕੇਸ ਨੇ, ਹੋਰ ਪਾ ਦੇਣਗੇ ਤਾਂ ਵੀ ਕੀ ਹੈ, ਮੈਂ ਨਹੀਂ ਡਰਦਾ ਕਿਸੇ ਤੋਂ, ਮੈਂ ਨਹੀਂ ਪਰਵਾਹ ਕਰਦਾ ਇਹਨਾਂ ਦੀ, ਮੈਂ ਕਿਉਂ ਪਰਵਾਹ ਕਰਾਂ। ਇਸ ਕਿਸਮ ਦੀਆਂ ਗੱਲਾਂ ਉਹਨੇ ਕੱਲ੍ਹ ਕੀਤੀਆਂ ਸੀ। ਅੱਜ ਵੀ ਜਦੋਂ ਉਹਨੂੰ ਫੜਿਆ ਗਿਆ, ਉਦੋਂ ਬਾਅਦ ਦੀ ਵੀਡੀਓ 'ਚ ਉਹਨੇ ਇਹ ਕਿਹਾ ਕਿ ਜੇ ਤੁਸੀਂ ਚਾਹੁੰਦੇ ਹੋ ਪੰਜਾਬ ਨੂੰ ਬਚਾਉਣਾ ਤਾਂ ਤੁਸੀਂ ਮੇਰੇ ਨਾਲ ਆਓ, ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ, ਇਹ ਦਿੱਲੀ ਵਾਲੇ ਤਾਂ ਪੰਜਾਬ ਨੂੰ ਲੁੱਟ ਕੇ ਖਾ ਜਾਣਗੇ। ਇਹ ਗੱਲ ਉਹਦੀ ਵਾਰ-ਵਾਰ ਜਿਹੜੀ ਉੱਥੇ ਨੂੰ ਜਾ ਰਹੀ ਹੈ ਜਾਂ ਉਹ ਵਾਇਰਲ ਹੋ ਰਹੀ ਹੈ। ਸੋ ਉਹ ਹੁਣ ਜੋ ਵੀ ਦਿੱਲੀ ਦੇ ਖਿਲਾਫ ਬੋਲਦਾ, ਇਹ ਉਹਨੇ ਇਹ ਗੱਲ ਅੱਜ ਦਾ ਜਿਹੜਾ ਐਕਸ਼ਨ ਹੈ, ਹੁਣ ਕੀ ਡਿਵੈਲਪਮੈਂਟ ਹੁੰਦੀ ਹੈ ਇਹ ਤਾਂ ਬਾਅਦ ਚ ਪਤਾ ਲੱਗੂ। ਇਹਦਾ ਇਹ ਕਹਿਣਾ ਕਿ ਜੋ ਵੀ ਦਿੱਲੀ ਵਾਲਿਆਂ ਦੇ ਖਿਲਾਫ ਬੋਲੂਗਾ ਉਹਦੇ ਨਾਲ ਇਹੀ ਅਸਰ ਹੋਊ ਜਿਹੜਾ ਉਹ ਮੇਰੇ ਨਾਲ ਕਰਦੇ ਨੇ, ਪਰ ਮੈਂ ਹੁਣ ਡਰਦਾ ਨਹੀਂ, ਮੈਂ ਜੇਲ੍ਹ 'ਚ ਬੈਠਾ ਵੀ ਲੜੂੰਗਾ, ਮੈਂ ਇਹਨਾਂ ਦਾ ਮੁਕਾਬਲਾ ਕਰੂੰ। ਤੁਸੀਂ ਸਾਰੇ ਜਿਹੜੇ ਨੇ ਉਹ ਹੁਣ ਉੱਠੋ, ਉੱਠਣ ਦਾ ਵੇਲਾ ਆ ਗਿਆ। ਇਸ ਕਿਸਮ ਦਾ ਸੱਦਾ ਇਸ ਨੇ ਦਿੱਤਾ। ਹਰਮੀਤ ਸਿੰਘ ਪਠਾਨ ਮਾਜਰਾ ਫੜਿਆ ਗਿਆ, ਪਟਿਆਲੇ ਲੈ ਕੇ ਆ ਰਹੇ ਨੇ। ਮੈਂ ਤਾਂ ਤਾਜ਼ੀ ਵੀਡੀਓ ਪਾਈ ਹੈ। ਤੁਸੀਂ ਕੀ ਸਮਝਦੇ ਹੋ? 3.5 ਸਾਲ ਜਿਹੜਾ ਬੰਦਾ ਚੁੱਪ ਰਿਹਾ, ਵਿਵਾਦਾਂ 'ਚ ਰਿਹਾ, ਤੇ ਹੁਣ ਇਹਦੇ ਪਿੱਛੇ ਕੋਈ ਹੋਰ ਵੀ ਕਾਰਨ ਹੋ ਸਕਦਾ, ਕੋਈ ਸਿਆਸੀ ਕਾਰਨ ਹੋ ਸਕਦਾ ਕਿ ਸੱਚਮੁੱਚ ਇਹਦੀ ਜ਼ਮੀਰ ਜਾਗ ਪਈ, ਇਹ ਤਾਂ ਤੁਸੀਂ ਦੱਸੋਗੇ। ਮੈਂ ਜਿੰਨੀ ਕੁ ਡਿਵੈਲਪਮੈਂਟ ਹੋਈ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪੂਰਾ ਇਹਦਾ ਜਿਹੜਾ ਬਿਆਨ ਹੈ ਉਹ ਪਿਛਲੀ ਵੀਡੀਓ 'ਚ ਤੁਸੀਂ ਸੁਣ ਸਕਦੇ ਹੋ। ਤੁਹਾਡਾ ਬਹੁਤ ਬਹੁਤ।